ਹਾਂਜੀ ਸਰ ਜੀ, ਸ਼ੁਭ ਨਾਮ?
ਇਕਬਾਲ ਸਿੰਘ ਜੀ ਹੇਰਾਂ ਜੀ।
ਇਕਬਾਲ ਸਿੰਘ ਹੇਰਾ ਜੀ, ਅੱਜ ਕਿਸ ਖੁਸ਼ੀ ਦੇ ਵਿੱਚ ਬੋਰ ਕਰਾਇਆ ਜਾ ਰਿਹਾ ਹੈ?
ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ, ਮਾਥੈ ਸਤਰ ਧਰੇ। ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਵਰਤੀ। ਦਾਸ ਕਿਰਨ ਵਿਹਾਰ ਸਿੰਘ ਸਭਾ ਗੁਰਦੁਆਰਾ ਵਿਖੇ ਤਿੰਨ ਚਾਰ ਸਾਲ ਤੋਂ ਸੇਵਾ ਨਿਭਾ ਰਿਹਾ ਹੈ। ਉੱਥੇ ਗੁਰੂ ਸਾਹਿਬਾਨਾਂ ਜੀ ਦੀ ਬਖਸ਼ਿਸ਼ ਰਹਿਮਤ ਦੇ ਨਾਲ ਸਤਿਕਾਰਯੋਗ ਭੈਣ ਜੀ ਹਰਪਾਲ ਕੌਰ ਗਿੱਲ ਕਨੇਡੀਅਨ, ਉਹਨਾਂ ਦੇ ਮਨ ਦੇ ਵਿੱਚ ਮਿਹਰ ਪਈ। ਉਹਨਾਂ ਨੇ ਦੇਖਿਆ ਕਿ ਬੜੀ ਇਮਾਨਦਾਰੀ ਦੇ ਨਾਲ, ਬੜੀ ਜ਼ਿੰਮੇਵਾਰੀ ਦੇ ਨਾਲ ਤੇ ਵਧੀਆ ਸ਼ਬਦਾਂ ਦੀ ਵਿਚਾਰ, ਕਥਾ ਵਿਚਾਰ ਕਰਕੇ ਡਿਊਟੀ ਨਿਭਾ ਰਹੇ ਨੇ। ਉਹਨਾਂ ਦੇ ਵੱਲੋਂ ਦਾਸ ਨੂੰ ਇੱਕ ਲੱਖ ਰੁਪਈਆ ਦੇ ਕੇ ਬੜਾ ਅਦਬ ਤੇ ਸਤਿਕਾਰ ਦਿੱਤਾ ਗਿਆ। ਉਹਦੇ ਇਸ ਖੁਸ਼ੀ ਦੇ ਵਿੱਚ ਫਿਰ ਦਾਸ ਨੇ ਪਹਿਲਾਂ ਘਰ ਤਾਂ ਬਣ ਗਿਆ ਸੀਗਾ ਡਬਲ ਸਟੋਰੀ, ਪਰ ਗੁਰੂ ਦੀ ਕਿਰਪਾ ਮਿਹਰ ਦੇ ਨਾਲ ਸਮਰਸੀਬਲ ਨਹੀਂ ਸੀ ਲੱਗਿਆ, ਕਿਉਂਕਿ ਜਦੋਂ ਘਰ ਬਣਾਉਣ ਸਮੇਂ ਸਾਡੇ ਇਸ ਮੋਤੀ ਬਾਗ ਦੇ ਸਰਪੰਚ ਠੇਕੇਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਸਾਰੇ ਪਾਣੀ ਦੀ ਇਹ ਜਿੰਨੀਆਂ ਕਲੋਨੀ ਦੇ ਵਿੱਚ ਘਰ ਬਣ ਰਹੇ ਨੇ, ਉਹਨਾਂ ਨੇ ਸੇਵਾ ਕੀਤੀ ਸੀ, ਜਿਸ ਕਰਕੇ ਸਮਰਸੀਬਲ ਦੀ ਲੋੜ ਨਹੀਂ ਸੀ ਪਈ। ਪਰ ਹੁਣ ਜਦੋਂ ਹਰਪਾਲ ਕੌਰ ਕਨੇਡੀਅਨ ਉਹਨਾਂ ਨੇ ਇੱਕ ਲੱਖ ਰੁਪਈਆ ਦਿੱਤਾ, ਸਭ ਤੋਂ ਪਹਿਲਾਂ ਫਿਰ ਮੈਂ ਸਮਰਸੀਬਲ ਦਾ ਇਹ ਕਾਰਜ ਸੰਪੂਰਨ ਕੀਤਾ। ਅੱਜ ਗੁਰੂ ਦੀ ਕਿਰਪਾ ਮਿਹਰ ਦੇ ਨਾਲ ਸਮਰਸੀਬਲ ਦਾ ਜੋ ਕਾਰਜ ਹੈ ਸੰਪੂਰਨ ਹੋ ਗਿਆ ਜੀ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਰਣਜੀਤ ਸਿੰਘ।
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ ਵਿੱਚ?
ਮੈਂ ਜੀ ਇਸ ਬਾਬਾ ਜੀ ਦੇ ਬਚਨਾਂ ਦੇ ਉੱਤੇ ਤਾਂ ਬਹੁਤ ਖੁਸ਼ ਆ। ਇਹਨਾਂ ਨੂੰ ਫੁੱਲਾਂਵਾਲ ਪਿੰਡ 'ਚ ਪਹਿਲਾਂ ਇਹਨਾਂ ਨੇ ਸੇਵਾ ਕੀਤੀ, ਬਹੁਤ ਅੱਛੇ ਇਨਸਾਨ ਨੇ, ਬੜੀ ਤਨਦੇਹੀ ਦੇ ਨਾਲ ਸੇਵਾ ਕਰਦੇ ਨੇ, ਹਰ ਇੱਕ ਨੂੰ ਪਿਆਰ ਦੇ ਨਾਲ ਸਤਿਕਾਰ ਮਾਣ ਦਿੰਦੇ ਨੇ। ਅਸੀਂ ਵੀ ਇਹਨਾਂ 'ਤੇ ਬਹੁਤ ਖੁਸ਼ ਹਾਂ। ਅਸੀਂ ਜਿੰਨਾ ਕੁ ਸਾਡੇ ਕੋਲੋਂ ਹੋਇਆ, ਅਸੀਂ ਵੀ ਮਾੜਾ ਮੋਟਾ ਇਹਨਾਂ ਦਾ ਹੱਥ ਵਟਾਇਆ ਵੀ ਬਾਬਾ ਜੀ ਅਸੀਂ ਤੁਹਾਡੇ ਨਾਲ ਹਾਂ, ਕੋਈ ਨਹੀਂ ਤੁਹਾਡੀ ਪੈਠ ਨਹੀਂ ਲੱਗਣ ਦਿੰਦੇ। ਅਤੇ ਬਾਬਾ ਜੀ ਨੇ ਬਹੁਤ ਖੁਸ਼ੀ ਦੀ ਗੱਲ ਹੈ, ਇੱਥੇ ਸਾਡੀ ਕਲੋਨੀ ਦੇ ਵਿੱਚ ਘਰ ਪਾਇਆ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਜਿਹੜਾ।
ਇਸ ਜਗ੍ਹਾ ਦਾ ਨਾਮ ਔਰ ਐਡਰੈਸ ਕੀ ਹੈ ਜੀ?
ਇਹ ਨਿਊ ਆਨੰਦ ਵਿਹਾਰ ਹੈ ਜੀ,
ਜ਼ਿਲ੍ਹਾ ਲੁਧਿਆਣਾ, ਇਹ ਪੱਖੋਵਾਲ ਰੋਡ ਦੇ ਉੱਤੇ ਪੈਂਦਾ ਹੈ,
ਜ਼ਿਲ੍ਹਾ ਲੁਧਿਆਣਾ, ਪਿੰਡ ਫੁੱਲਾਂਵਾਲ, ਛਾਬੜਾ ਰੋਡ ਪੈਂਦੀ ਹੈ ਜੀ ਇਹ।
ਛਾਬੜਾ ਰੋਡ ਜੀ।
ਹਾਂਜੀ ਹਾਂ।
ਜ਼ਿਲ੍ਹਾ ਲੁਧਿਆਣਾ ਤੋਂ ਮੈਂ ਹਾਂ ਦਰਸ਼ਨ ਸਿੰਘ ਸੱਪਲ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰ ਸੱਤ ਸੌ ਚੌਵੀ, ਮੂੰਹੋਂ ਬੋਲਦੀਆਂ ਖਾਸ ਤਸਵੀਰਾਂ।
ਉਹ ਭੱਜਿਆ ਕਿਉਂ ਜਾਂਦਾ, ਆ ਜਾ।
ਆਜੋ ਪੰਡਿਤ ਜੀ। ਆਉਣੀ ਨਹੀਂ ਉਰੋਂ ਸਾਰਿਆਂ ਦੀ ਆਜੂਗੀ।
ਸਾਈਡ ਹੋ ਜਾਓ।
ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਹੈ ਸਾਡੇ ਰਣਜੀਤ ਸਿੰਘ ਜੀ ਸਰਪੰਚ, ਜਿਹੜੇ ਸਾਡੇ ਕਹਿਣ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਡੇ ਨਾਲ ਸਤਿਕਾਰਯੋਗ ਗੁਰਮੀਤ ਸਿੰਘ ਜੀ ਧਾਨੀਆਂ, ਉਹ ਵੀ ਉਸ ਤੋਂ ਬਾਅਦ ਉਹਨਾਂ ਦੀ ਇਹ ਸਾਰੀ ਕਲੋਨੀ ਕੱਟੀ ਸੀ। ਕਲੋਨੀ ਕੱਟਣ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਲਏ। ਦਸ ਦਸ ਲੱਖ ਦਾ ਜਿਹੜੀ ਮਕਾਨ ਜਗ੍ਹਾ ਲਈ ਸੀ ਨਾ, ਉਹਦੇ ਵਿੱਚੋਂ ਇਹਨਾਂ ਨੇ ਪੰਜ ਹਜ਼ਾਰ ਦਸ ਹਜ਼ਾਰ ਰੁਪਈਆ ਕਰਕੇ ਮੈਥੋਂ ਲਏ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਸ ਤੋਂ ਬਾਅਦ ਸਾਡੇ ਉਦਾਸੀਨ ਸਿੱਖ ਸੰਪਰਦਾ ਦੇ ਪ੍ਰਧਾਨ ਸਤਿਕਾਰਯੋਗ ਪ੍ਰਕਾਸ਼ ਸਿੰਘ ਜੀ, ਇਹ ਵੀ ਬਹੁਤ ਹੀ ਨੇਕ ਤੇ ਇਮਾਨਦਾਰ ਤੇ ਬੜੀ ਇਹਨਾਂ ਨੇ ਜੋ ਸੰਸਾਰਕ ਕਾਰਜ ਨੇ ਉਹਨਾਂ ਦੇ ਵਿੱਚ ਵੀ ਇਹ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਣਾ ਕਰਦੇ ਨੇ। ਕਿਸੇ ਲੜਕੀ ਦੀ ਪੜ੍ਹਾਈ ਦੇ ਲਈ, ਕਿਸੇ ਕੋਈ ਰੋਗੀ ਹੈ ਹਸਪਤਾਲ ਦੇ ਵਿੱਚ, ਉਹਦੇ ਵਿੱਚ ਵੀ ਇਹ ਸਹਾਇਤਾ ਕਰਦੇ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਮੇਰਾ ਹੁਣ ਤੱਕ ਸਾਥ ਦਿੱਤਾ ਹੈ ਤੇ ਅੱਗੇ ਵੀ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇੱਥੇ ਪਹੁੰਚਣ ਤੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਸਤਿਕਾਰਯੋਗ ਭੈਣ ਜੀ ਹਰਪਾਲ ਕੌਰ ਕਨੇਡੀਅਨ ਦਾ, ਜਿਨ੍ਹਾਂ ਨੇ ਇੱਕ ਲੱਖ ਰੁਪਈਆ ਦੇ ਕੇ ਦਾਸ ਨੂੰ ਸਤਿਕਾਰ ਦਿੱਤਾ, ਮਾਣ ਦਿੱਤਾ ਹੈ। ਤੇ ਕੋਟਨ ਕੋਟ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨੇ ਦਾਸ ਦੇ ਉੱਪਰ ਇਹ ਬਖਸ਼ਿਸ਼ ਰਹਿਮਤ ਵਰਤਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।